waheguru ਜੀ ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਛੰਤ ਮਹੱਲਾ ਪਹਿਲਾ। ਸਤਿਗੁਰੂ ਜੀ ਜਗਿਆਸੂ ਤੇ ਮਹਾਤਮਾ ਦਾ ਸੰਵਾਦ ਬਣਾ ਕੇ ਧਨਾਸਰੀ ਰਾਗਣੀ ਵਿੱਚ ਛੰਤ ਭਾਵ ਜਸ ਰੂਪ ਬਾਣੀ ਦੁਆਰਾ ਸ਼ਬਦ ਉਚਾਰਨ ਕਰਕੇ ਸਿੱਖਿਆ ਦਿੰਦੇ ਹਨ। ਪਿਰ ਸੰਗ ਮੂਠੜੀਏ ਖਬਰ ਨ ਪਾਈਆ ਜੀਉ। ਹੇ ਕਾਮ ਕ੍ਰੋਧ ਆਦਿਕਾਂ ਚੋਰਾਂ ਦੀ ਮੂਠੜੀਏ ਲੁੱਟੀ ਹੋਈ ਜਗਿਆਸੂ ਰੂਪ ਇਸਤਰੀਏ, ਪਿਰ ਪਤੀ ਪਰਮੇਸ਼ਰ ਹਰ ਵਕਤ ਤੇਰੇ ਨਾਲ ਹੈ, ਪਰ ਤੂੰ ਅਜੇ ਤੱਕ ਅਗਿਆਨ ਕਾਰਨ ਉਸ waheguru ਦੀ ਗੁਰਾਂ ਦੁਆਰਾ ਪ੍ਰਾਪਤੀ ਦੀ ਜੀਉ ਹਿਰਦੇ ਵਿੱਚ ਖਬਰ ਗਿਆਤ ਸੋਝੀ ਨਹੀਂ ਪਾਉਣਾ ਕੀਤੀ। ਮਸਤਕ ਲਿਖਿਅੜਾ ਲੇਖ ਪੁਰਬ ਕਮਾਇਆ ਜੀਉ। ਜਿਹੋ ਜਿਹਾ ਪੂਰਬਲੇ ਭਾਵ ਪਿਛਲੇ ਜਨਮਾਂ ਵਿੱਚ ਤੂੰ ਕਰਮ ਕਮਾਉਣਾ ਕੀਤਾ ਸੀ, ਉਹੋ ਜਿਹਾ ਹੀ ਲੇਖ ਤੇਰੇ ਮਸਤਕ ਮੱਥੇ ਉੱਤੇ ਲਿਖਿਆ ਗਿਆ ਹੈ। ਲੇਖ ਨ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਪੂਰਬਲੇ ਜਨਮ ਦੇ ਕਮਾਇਆ ਭਾਵ ਕੀਤੇ ਹੋਏ ਕਰਮਾਂ ਅਨੁਸਾਰ ਜੋ ਤੇਰੇ ਮੱਥੇ ਤੇ ਪਰਾਲਬਧ ਦਾ ਲੇਖ ਲਿਖ ਦਿੱਤਾ ਹੈ, ਉਸ ਲੇਖ ਨੂੰ ਗੁਰਾਂ ਦੀ ਸ਼ਰਨ ਪਏ ਤੋਂ ਬਗੈਰ ਹੋਰ ਕੋਈ ਮਿਟਾ ਨਹੀਂ ਸਕਦਾ। ਕਿਆ ਕਹੀਏ ਕੀ ਜਾਣੀਏ ਅੱਗੇ ਜਾ ਕੇ ਪਰਲੋਕ ਵਿੱਚ ਤੇਰੇ ਨਾਲ ਕੀ ਹੋਵੇਗਾ। ਗੁਣੀ ਅਚਾਰ ਨਹੀਂ ਰੰਗ ਰਾਤੀ, ਅਵਗਣ ਬਹਿ ਬਹਿ ਰੋਸੀ। ਗੁਰੂ ਸਾਹਿਬ ਜੀ ਦੀ ਪ੍ਰਾਪਤੀ ਦੇ ਗੁਣੀ ਗਿਆਨ ਦੀ ਪ੍ਰਾਪਤੀ ਲਈ ਤੂੰ ਆਚਾਰ ਸ੍ਰੇਸ਼ਟ ਆਚਰਨ ਵਾਲੇ ਕਾਰਜ ਨਹੀਂ ਕੀਤੇ। ਗੁਣੀ ਗੁਣਵਾਨ ਹੋ ਕੇ ਤੂੰ ਹਿਰਦੇ ਵਿੱਚ ਰੰਗ ਪ੍ਰੇਮ ਧਾਰਨ ਕਰਕੇ ਪ੍ਰੇਮਾ ਭਗਤੀ ਰੂਪ ਆਚਾਰ ਸ੍ਰੇਸ਼ਟ ਕਰਤੱਬਾਂ ਵਿੱਚ ਰਾਤੀ ਪ੍ਰੀਤਵਾਨ ਨਹੀਂ ਹੋਈ। ਜੋ ਗੁਣੀ ਗਿਆਨਵਾਨਾਂ ਦੇ ਸ਼ਰਵਣ ਮੰਨਣ ਨਿਧਿਆਸਣ ਜਾਂ ਚਿੱਤ ਨੂੰ ਟਿਕਾਉਣਾ ਆਦਿ ਸ੍ਰੇਸ਼ਟ ਕਰਤੱਬ ਹਨ, ਉਹ ਸ੍ਰੇਸ਼ਟ ਕਰਤੱਬ ਤੂੰ ਨਹੀਂ ਕੀਤੇ, ਤੇ ਨਾ ਹੀ ਤੇਰੀ ਅੰਦਰੋਂ ਮਨ ਦੀ ਬਿਰਤੀ ਪ੍ਰੇਮ ਵਿੱਚ ਰਤੀ ਹੈ। ਅਤੇ ਔਗਣ ਕੀਤੇ ਔਗਣਾਂ ਨੂੰ ਚੇਤੇ ਕਰ ਕਰ ਕੇ ਤੂੰ ਬਹਿ ਬਹਿ ਬੈਠ ਬੈਠ ਕੇ ਝੂਰ ਝੂਰ ਕੇ ਰੋਸੀ ਰੋਵੇਂਗੀ। ਵਾਰ-ਵਾਰ ਜੂਨਾਂ ਵਿੱਚ ਬਹਿ ਬਹਿ ਭਾਵ ਰੁੜ ਰੁੜ ਕੇ ਭਟਕਦੀ ਫਿਰੇਂਗੀ। ਧਨ ਜੋਬਨ ਆਗ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ।
ਧਨ, ਪੈਸਾ, ਰੁਪਈਆ, ਜੋਬਨ, ਜਵਾਨੀ, ਭਾਵ ਬਲ ਵਾਲੀ ਉਮਰ, ਇਹ ਸਭ ਕੁਝ ਅੱਕ ਦੀ ਛਾਇਆ ਵਾਂਗ ਤੁੱਛ ਹਨ। ਜਿਵੇਂ ਅੱਕ ਦੀ ਛਾਂ ਕਿਸੇ ਕੰਮ ਨਹੀਂ ਆਉਂਦੀ, ਇਸੇ ਤਰ੍ਹਾਂ ਧਨ, ਜਵਾਨੀ ਵੀ ਅੰਤ ਨੂੰ ਕਿਸੇ ਕੰਮ ਨਹੀਂ ਆਉਂਦੇ। ਜਿਵੇਂ ਅੱਕ ਦੀ ਛਾਂ ਥੋੜ੍ਹੇ ਥਾਂ ਅਤੇ ਥੋੜ੍ਹੇ ਸਮੇਂ ਲਈ ਹੁੰਦੀ, ਜਿਸ ਛਾਂ ਦਾ ਕਿਸੇ ਪ੍ਰਾਣੀ ਨੂੰ ਕੋਈ ਬਹੁਤਾ ਸੁੱਖ ਪ੍ਰਾਪਤ ਨਹੀਂ ਹੁੰਦਾ, ਇਸੇ ਤਰ੍ਹਾਂ ਧਨ ਅਤੇ ਜਵਾਨੀ ਬਹੁਤ ਸਮਾਂ ਨਹੀਂ ਰਹਿੰਦੇ। ਬਿਰਧ ਅਵਸਥਾ ਹੋਏ ਤੋਂ ਅੰਤ ਨੂੰ ਉਮਰ ਦੇ ਦਿਨ ਵੀ ਪੁੰਨਿਆ ਪੂਰਨ ਹੋ ਜਾਣੇ ਹਨ, ਭਾਵ ਮੌਤ ਦਾ ਸਮਾਂ ਆ ਜਾਣਾ ਹੈ। ਸਕਾਮ ਕਰਮਾਂ ਰੂਪੀ ਧਨ ਅਤੇ ਸਾਧਨਾ ਰੂਪ ਜਵਾਨੀ ਦਾ ਮਾਣ, ਇਹ ਸਭ ਕੁਝ ਅੱਕ ਦੀ ਛਾਂ ਵਾਂਗ ਨਾਸ਼ਵਾਨ ਹੋ ਜਾਣ ਵਾਲੇ। ਹੁਣ ਬਿਰਧ ਭਾਵ ਵਾਧਾ ਭਾਵ ਹੰਕਾਰੀ ਹੋਏ ਬੈਠੇ ਹੋ, ਉਧਰ ਉਮਰ ਦੇ ਦਿਨ ਵੀ ਪੁੰਨਿਆ ਪੂਰੇ ਹੋਣ ਵਾਲੇ ਹਨ। ਨਾਨਕ ਨਾਮ ਬਿਨਾ ਦੁਹਾਗਣ ਛੂਟੀ ਝੂਠ ਵਿਛੁੰਨਿਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਜਗਿਆਸੂ ਰੂਪ ਇਸਤਰੀਏ, ਤੂੰ waheguru ਨਾਮ ਤੋਂ ਬਗੈਰ ਦੁਹਾਗਣ ਛੁੱਟੜ ਇਸਤਰੀ ਦੀ ਨਿਆਈਂ ਹੋ ਰਹੀ ਤੇ ਝੂਠ ਬੋਲਣ ਵਾਲੇ ਸੁਭਾਅ ਨੂੰ ਪਿਆਰਾ ਸਮਝ ਕੇ ਪਰਮੇਸ਼ਰ ਦੇ ਨਾਮ ਤੋਂ ਵਿਛੁੰਨਿਆ ਵਿਛੜ ਕੇ ਛੁੱਟੜ ਹੋ ਗਈ ਹੈ। ਬੂਡੀ ਘਰ ਘਾਲਿਓ ਗੁਰ ਕੈ ਭਾਇ ਚੱਲੋ। ਹੇ ਸੰਸਾਰ ਸਮੁੰਦਰ ਦੇ ਪਦਾਰਥ ਰੂਪੀ ਪਾਣੀ ਵਿੱਚ ਬੂਡੀ ਡੁੱਬੀ ਹੋਈ ਏ, ਤੂੰ ਆਪਣਾ ਪਰਲੋਕ ਰੂਪੀ ਘਰ ਘਾਲਿਓ ਬਰਬਾਦ ਕਰ ਲਿਆ ਹੈ। ਤੂੰ ਸਤ ਸੰਗਤ ਦੁਆਰਾ ਸਰੂਪ ਰੂਪੀ ਘਰ ਨੂੰ ਘਾਲਿਓ ਪਾਉਣਾ ਕਰ, ਆਪਣੇ ਸਰੀਰ ਰੂਪੀ ਘਰ ਨੂੰ ਵਿਕਾਰਾਂ ਵਿੱਚ ਤਬਾਹ ਹੋਣ ਤੋਂ ਬਚਾਉਣ ਲਈ ਤੇ ਸਰੂਪ ਰੂਪੀ ਘਰ ਨੂੰ ਪ੍ਰਾਪਤ ਕਰਨ ਲਈ ਗੁਰਾਂ ਦੇ ਭਾਣੇ ਅਨੁਸਾਰ ਭਾਵ ਗੁਰਾਂ ਦੀ ਆਗਿਆ ਵਿੱਚ ਚੱਲਣਾ ਕਰ। ਸਾਚਾ ਨਾਮ ਧਿਆਏ ਪਾਵਹਿ ਸੁਖ ਮਹਿਲੋ। ਹੇ ਜਗਿਆਸੂ ਰੂਪ ਇਸਤਰੀਏ, ਉਸ ਸੱਚੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ, ਤਾਂ ਤੂੰ ਸਤ ਸਰੂਪ ਰੂਪੀ ਮਹਿਲੋ ਮਹਿਲ ਦੇ, ਤੁਰੀਆ ਪਦ ਰੂਪੀ ਮਹਿਲ ਦੇ, ਸੱਚਖੰਡ ਰੂਪੀ ਮਹਿਲ ਦੇ ਸੁੱਖ ਨੂੰ ਪਾ ਲਵੇਂਗੀ, ਸੁੱਖ ਦਾ ਮਹਿਲੋ ਅਸਥਾਨ ਪਾ ਲਵੇਂਗੀ। ਹਰ ਨਾਮ ਧਿਆਏ ਤਾ ਸੁਖ ਪਾਏ ਪਈਅੜੈ ਦਿਨ ਚਾਰੇ। ਹੇ ਜਗਿਆਸੂ ਰੂਪ ਇਸਤਰੀਏ, ਤੂੰ ਮਨ ਬਾਣੀ ਸਰੀਰ ਕਰਕੇ ਹਰ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ, ਤਾਂ ਹੀ ਆਤਮਾ ਆਨੰਦ ਰੂਪੀ ਸੁਖ ਆਨੰਦ ਸੁਖ ਨੂੰ ਪਾਵੇਂਗੀ। ਇਸ ਸੰਸਾਰ ਰੂਪੀ ਪਈਅੜੈ ਪੇਕੇ ਘਰ ਵਿੱਚ ਤਾਂ ਚਾਰ ਕੁ ਦਿਨ ਹੀ ਰਹਿਣਾ ਹੈ, ਭਾਵ ਅੰਤ ਨੂੰ ਪਰਲੋਕ ਰੂਪੀ ਸਹੁਰੇ ਘਰ ਵਿੱਚ ਜਾਣਾ ਪਵੇਗਾ। ਸੰਸਾਰਾਕਾਰ ਬਿਰਤੀ ਚਾਰ ਕੁ ਦਿਨ ਦੀ ਹੈ, ਅੰਤ ਨੂੰ ਪਰਮਾਰਥਾਕਾਰ ਬਣਾ ਕੇ ਆਤਮਾਕਾਰ ਬਣਾ ਕੇ ਨਿਹਾਲ ਹੋਵੇਗੀ।
ਨਿਜ ਘਰ ਜਾਇ ਬਹਿ ਸੱਚ ਪਾਏ ਅਨਦਿਨ ਨਾਲ ਪਿਆਰੇ। ਜਦੋਂ ਤੂੰ ਸਤਿਗੁਰਾਂ ਦੁਆਰਾ ਸੱਚੇ waheguru ਦੇ ਨਾਮ ਨੂੰ ਪ੍ਰਾਪਤ ਕਰ ਲਵੇਂਗੀ ਤਾਂ ਨਾਮ ਦੁਆਰਾ ਨਿਜ ਆਪਣੇ ਸਰੂਪ ਰੂਪੀ ਤੁਰੀਆ ਪਦ ਰੂਪੀ ਘਰ ਵਿੱਚ ਜਾ ਕੇ ਬੈਠੇਂਗੀ, ਭਾਵ ਸਥਿਤ ਹੋ ਜਾਏਗੀ ਅਤੇ ਅਨਦਿਨ ਹੁੰਦਾ ਰਾਤ ਦਿਨ ਆਪਣੇ ਪਿਆਰੇ ਪਰਮੇਸ਼ਰ ਨਾਲ ਆਨੰਦ ਨੂੰ ਮਾਨਣਾ ਕਰੇਂਗੀ। ਜੇ ਰਾਤ ਦਿਨੇ waheguru ਨਾਮ ਨਾਲ ਪਿਆਰ ਕਰੇਂਗੀ ਤਾਂ ਉਸ waheguru ਦੇ ਸੁਖ ਸਰੂਪ ਨੂੰ ਪਾ ਲਵੇਂਗੀ। ਵਿਣ ਭਗਤੀ ਘਰ ਵਾਸ ਨ ਹੋਵੀ, ਸੁਣਿਓ ਲੋਕ ਸਬਾਏ। ਹੇ ਸੰਸਾਰ ਦੇ ਸਬਾਏ ਸਾਰੇ ਤਮਾਮ ਲੋਕੋ, ਸਾਂਝਾ ਉਪਦੇਸ਼ ਸੁਣਨਾ ਕਰੋ ਕਿ ਉਸ waheguru ਦੀ ਪ੍ਰੇਮਾ ਭਗਤੀ ਕਰੇ ਤੋਂ ਬਗੈਰ ਕਿਸੇ ਦਾ ਵੀ ਤੁਰੀਆ ਪਦ ਰੂਪੀ ਸਤ ਸਰੂਪ ਦੇ ਘਰ ਵਿੱਚ ਨਿਵਾਸ ਨਹੀਂ ਹੋਵੇਗਾ। ਭਾਵ ਸਰੂਪ ਰੂਪੀ ਘਰ ਵਿੱਚ ਵਾਸਾ ਪਾਉਣ ਲਈ ਇੱਕ ਪ੍ਰਭੂ ਦੀ ਪ੍ਰੇਮਾ ਭਗਤੀ ਹੀ ਸ੍ਰੇਸ਼ਟ ਸਾਧਨ ਹੈ। ਨਾਨਕ ਸਰਸੀ ਤਾ ਪਿਰ ਪਾਏ, ਰਾਤੀ ਸਾਚੈ ਨਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਜਗਿਆਸੂ ਰੂਪ ਇਸਤਰੀਏ, ਜੇ ਸੱਚੇ ਨਾਏ ਨਾਮ ਦੀ ਕਮਾਈ ਵਿੱਚ ਤੇਰੀ ਬਿਰਤੀ ਰੰਗੀ ਜਾਵੇ ਤਾਂ ਤੂੰ ਪਿਰ ਪਤੀ ਅਕਾਲ ਪੁਰਖ ਨੂੰ ਪ੍ਰਾਪਤ ਕਰਕੇ ਸਰਸੀ ਸਹਿਤ ਰਸ ਦੇ waheguru ਦੇ ਆਨੰਦ ਵਾਲੀ ਹੋਵੇਂਗੀ। ਪਿਰ ਧਨ ਭਾਵੈ, ਪਿਰ ਧਨ ਭਾਵੈ ਤਾ ਪਿਰ ਭਾਵੈ ਨਾਰੀ ਜੀਉ। ਜੇਕਰ ਪਿਤ ਪਿਰ ਕਹੀਏ ਪਤੀ ਅਕਾਲ ਪੁਰਖ ਉੱਪਰ ਜਗਿਆਸੂ ਰੂਪ ਧਨ ਇਸਤਰੀ ਦੀ ਸ਼ਰਧਾ ਭਾਵਨਾ ਹੋਵੇ, ਜਦੋਂ ਪਿਰ ਪਤੀ ਅਕਾਲ ਪੁਰਖ ਦਾ ਪ੍ਰੇਮ ਜਗਿਆਸੂ ਰੂਪ ਇਸਤਰੀ ਦੇ ਮਨ ਨੂੰ ਭਾ ਗਿਆ, ਤਦੋਂ ਹੀ ਪਿਰ ਪਤੀ ਅਕਾਲ ਪੁਰਖ ਨੂੰ ਇਹ ਜੀਉ ਜੀਵ ਜਗਿਆਸੂ ਰੂਪ ਨਾਰੀ ਇਸਤਰੀ ਭਾਉਂਦੀ ਹੈ। ਰੰਗ ਪ੍ਰੀਤਮ ਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਉ। ਜੋ ਜੀਉ ਜੀਵ ਭਾਵ ਜਗਿਆਸੂ ਰੂਪ ਇਸਤਰੀ ਗੁਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਨੂੰ ਵਿਚਾਰਨ ਵਾਲੀ ਹੈ, ਉਹ ਹੀ ਪ੍ਰੀਤਮ ਪਿਆਰੇ waheguru ਦੇ ਰੰਗ ਪ੍ਰੇਮ ਵਿੱਚ ਤਦਾਕਾਰ ਹੋਈ ਆ, ਭਾਵ ਰੰਗੀ ਹੋਈ ਆ। ਜਿਸ ਜੀਵ ਰੂਪ ਇਸਤਰੀ ਦੀ ਬਿਰਤੀ ਪਿਆਰੇ ਪਰਮੇਸ਼ਰ ਦੇ ਰੰਗ ਵਿੱਚ ਰੰਗੀ ਹੋਈ ਹੈ, ਉਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਕੇ ਉੱਚੇ ਜੀਵਨ ਵਾਲੀ ਹੋਈ ਹੈ। ਗੁਰ ਸ਼ਬਦ ਵਿਚਾਰੀ ਨਾਹ ਪਿਆਰੀ ਨਿਵ ਨਿਵ ਭਗਤ ਕਰੇਈ। ਜੋ ਜਗਿਆਸੂ ਰੂਪ ਇਸਤਰੀ ਸਤਿਗੁਰਾਂ ਦੇ ਉਪਦੇਸ਼ ਨੂੰ ਵਿਚਾਰਨ ਵਾਲੀ ਹੋ ਕੇ ਨਿਉ ਨਿਉ ਝੁਕ ਝੁਕ ਕੇ ਭਾਵ ਆਪਣੇ ਗੁਣਾਂ ਦੇ, ਵਿੱਦਿਆ ਦੇ, ਧਨ ਦੇ ਆਦਿ ਮਾਣ ਵੱਲੋਂ ਨਿਮਰਤਾ ਧਾਰਨ ਕਰਕੇ ਮਨ ਬਾਣੀ ਸਰੀਰ ਕਰਕੇ ਭਗਤੀ ਕਰਦੀ ਹੈ, ਉਹ ਨਾਹ ਪਤੀ ਪਰਮੇਸ਼ਰ ਨੂੰ ਪਿਆਰੀ ਚੰਗੀ ਲੱਗਦੀ ਹੈ। ਮਾਇਆ ਮੋਹ ਜਲਾਏ ਪ੍ਰੀਤਮ ਰਸ ਮਹਿ ਰੰਗ ਕਰੇਈ।
ਉਹ ਜਗਿਆਸੂ ਰੂਪ ਇਸਤਰੀ ਆਪਣੇ ਅੰਦਰੋਂ ਮਾਇਆ ਦੇ ਮੋਹ ਸਨੇਹ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਜਲਾਏ ਕਹੀਏ ਸਾੜ ਕੇ ਪ੍ਰੀਤਮ waheguru ਦੇ ਰਸ ਪ੍ਰੇਮ ਵਿੱਚ ਰੰਗ ਆਨੰਦ ਮਾਨਣਾ ਕਰੇਈ ਕਹੀਏ ਕਰਦੀ ਹੈ। ਪ੍ਰਭ ਸਾਚੇ ਸੇਤੀ ਰੰਗ ਰੰਗੇਤੀ ਲਾਲ ਭਈ ਮਨ ਮਾਰੀ। ਜੋ ਜਗਿਆਸੂ ਰੂਪ ਇਸਤਰੀ ਸੱਚੇ ਪ੍ਰਭ waheguru ਦੇ ਸੇਤੀ ਹੁੰਦਾ ਨਾਲ ਪ੍ਰੇਮ ਰੰਗ ਵਿੱਚ ਰੰਗੇਤੀ ਰੰਗੀ ਗਈ ਹੈ, ਉਹ ਮਨ ਦੀ ਮੰਦੀ ਵਾਸ਼ਨਾ ਮਾਰ ਕੇ ਲਾਲ ਕਹੀਏ ਪਿਆਰੇ ਦੀ ਪ੍ਰੇਮਾ ਭਗਤੀ ਦੇ ਸਹਿਤ ਪਿਆਰੇ waheguru ਦਾ ਰੂਪ ਹੀ ਹੋ ਗਈ ਹੈ। ਉਹ ਗਿਆਨ ਰੂਪੀ ਲਾਲੀ ਦੇ ਸਹਿਤ ਹੋ ਗਈ ਹੈ। ਨਾਨਕ ਸਾਚ ਵਸੀ ਸੁਹਾਗਣ ਪਿਰ ਸਿਉ ਪ੍ਰੀਤ ਪਿਆਰੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਜਗਿਆਸੂ ਰੂਪ ਇਸਤਰੀ ਦੀ ਬਿਰਤੀ ਸੱਚ ਸਰੂਪ ਵਿੱਚ ਵਸ ਗਈ ਹੈ, ਉਹ ਸੁਹਾਗਵੰਤੀ ਹੈ ਤੇ ਉਸ ਦੀ ਪਤੀ ਪਰਮੇਸ਼ਰ ਦੇ ਨਾਲ ਪ੍ਰੀਤੀ ਹੈ, ਉਹ ਹੀ ਪਤੀ ਪਰਮੇਸ਼ਰ ਨੂੰ ਪਿਆਰੀ ਹੈ। ਪਿਰ ਘਰ ਸੋਹੈ ਨਾਰ ਜੇ ਪਿਰ ਭਾਵੈ ਜੀਉ। ਜੇ ਕਹੀਏ ਜਿਹੜੀ ਜਗਿਆਸੂ ਰੂਪ ਇਸਤਰੀ ਜੀਉ ਹਿਰਦੇ ਵਿੱਚ ਪਿਰ ਪਤੀ ਪਰਮੇਸ਼ਰ ਦੇ ਮਿਲਾਪ ਦੀ ਭਾਵੈ ਭਾਵਨਾ ਰੱਖਦੀ ਆ, ਉਹ ਜਗਿਆਸੂ ਰੂਪ ਨਾਰ ਇਸਤਰੀ ਪਿਰ ਪਤੀ ਅਕਾਲ ਪੁਰਖ ਦੇ ਸਰੂਪ ਰੂਪੀ ਘਰ ਵਿੱਚ ਬਦੇਹ ਮੁਕਤ ਹੋਣ ਰੂਪ ਸੋਭਾ ਪਾਉਂਦੀ ਹੈ। ਜਿਹੜੀ ਜਗਿਆਸੂ ਰੂਪ ਇਸਤਰੀ ਪਿਰ ਪਤੀ ਪਰਮੇਸ਼ਰ ਨੂੰ ਪਾਉਂਦੀ ਹੈ, ਜੀਉ ਕਹੀਏ ਜੀ, ਉਹ ਹੀ ਪਤੀ ਪਰਮੇਸ਼ਰ ਦੇ ਸਰੂਪ ਰੂਪੀ ਘਰ ਵਿੱਚ ਸ਼ੋਭਾ ਪਾਉਂਦੀ ਹੈ। ਝੂਠੇ ਵੈਣ ਚਵੇ ਕਾਮ ਨ ਆਵੈ ਜੀਉ। ਜਿਹੜੀ ਜਗਿਆਸੂ ਰੂਪ ਇਸਤਰੀ ਹਿਰਦੇ ਵਿੱਚੋਂ ਪ੍ਰੇਮ ਤੋਂ ਖਾਲੀ ਤੇ ਬਾਹਰੋਂ ਦਿਖਾਵੇ ਮਾਤਰ ਪਖੰਡ ਦੇ ਸਹਿਤ ਸਮਾਧੀਆਂ ਲਾ ਲਾ ਕੇ ਆਪਣੀ ਪੂਜਾ ਕਰਾਉਣ ਵਾਸਤੇ waheguru ਮਿਲਾਪ ਦੇ ਝੂਠੇ ਵੈਣ ਬਚਨ ਬੋਲਦੀ ਆ, ਚਵੇ ਨਾਮ ਬੋਲਣ ਦਾ ਹੈ ਬੋਲਦੀ, ਉਹ ਝੂਠੇ ਬਚਨ ਪਰਲੋਕ ਵਿੱਚ waheguru ਦੇ ਮਿਲਾਪ ਕਰਾਉਣ ਵਾਸਤੇ ਕਿਸੇ ਕੰਮ ਨਹੀਂ ਆਉਂਦੇ। ਜਗਿਆਸੂ ਰੂਪ ਇਸਤਰੀ ਦੇ ਸੰਸਾਰ ਵਿੱਚ ਰਹਿੰਦਿਆਂ ਚਵੇ ਕਹੀਏ ਕਹੇ ਹੋਏ ਵੈਣ ਬਚਨ waheguru ਪ੍ਰਾਪਤੀ ਦੇ ਕਿਸੇ ਵੀ ਕੰਮ ਨਹੀਂ ਆਉਂਦੇ ਜੀ। ਝੂਠ ਅਲਾਵੈ ਕਾਮ ਨ ਆਵੈ ਨਾ ਪਿਰ ਦੇਖੈ ਨੈਣੀ। ਜੋ ਝੂਠੇ ਬਚਨ ਅਲਾਵੈ ਬੋਲਦੀ ਹੈ, ਉਸ ਦੇ ਕਹੇ ਝੂਠੇ ਬਚਨ ਸਰੂਪਾਨੰਦ ਦੀ ਪ੍ਰਾਪਤੀ ਵਾਸਤੇ ਕਿਸੇ ਵੀ ਕੰਮ ਨਹੀਂ ਆਉਂਦੇ ਅਤੇ ਨਾ ਹੀ ਉਹ ਮਨ ਬੁੱਧ ਵਿਰਾਗ ਵਿਵੇਕ ਰੂਪ ਨੇਤਰਾਂ ਨਾਲ ਭਾਵ ਪਤੀ ਪਰਮੇਸ਼ਰ ਨੂੰ ਵੇਖ ਸਕਦੀ, ਨਾ ਹੀ ਉਹ ਪ੍ਰਤੱਖ ਸੱਜੇ ਖੱਬੇ ਨੇਤਰਾਂ ਨਾਲ ਪਤੀ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਦਰਸ਼ਨ ਵੇਖ ਸਕਦੀ।
ਅਵਗਣਿਆਰੀ ਕੰਤ ਵਿਸਾਰੀ ਛੂਟੀ ਵਿਦਣ ਰੈਣੀ। ਜਿਸ ਜਗਿਆਸੂ ਰੂਪ ਇਸਤਰੀ ਨੂੰ ਕਾਮ ਕ੍ਰੋਧ ਆਦਿ ਅਵਗਣਿਆਰੀ ਔਗਣਾਂ ਵਾਲੀ ਜਾਣ ਕੇ ਕੰਤ ਪਤੀ ਪਰਮੇਸ਼ਰ ਨੇ ਦਿਲੋਂ ਵਿਸਾਰੀ ਭੁਲਾ ਦਿੱਤੀ ਹੈ, ਭਾਵ ਆਪ ਦੀ ਪ੍ਰਾਪਤੀ ਦੇ ਲਾਇਕ ਨਾ ਸਮਝ ਕੇ ਵਿਸਾਰ ਦਿੱਤੀ ਹੈ, ਉਸ ਪਤੀ ਪਰਮੇਸ਼ਰ ਤੋਂ ਕੁਸੰਗਤ ਕਰਕੇ ਬੇਮੁਖ ਹੋਈ ਛੁੱਟੜ ਦੀ ਅਵਸਥਾ ਰੂਪੀ ਰੈਣੀ ਰਾਤ ਵਿਦਣ ਦੁੱਖਾਂ ਦੇ ਸਹਿਤ ਗੁਜ਼ਰਦੀ ਹੈ। ਗੁਰ ਸ਼ਬਦ ਨ ਮਾਨੈ ਫਾਹੀ ਫਾਥੀ ਸਾ ਧਨ ਮਹਿਲ ਨ ਪਾਏ। ਜੋ ਸਤਿਗੁਰਾਂ ਦੇ ਗੁਰ ਸ਼ਬਦ ਉਪਦੇਸ਼ ਨੂੰ ਉੱਕਾ ਹੀ ਨਹੀਂ ਮੰਨਦੀ ਤੇ ਹਰ ਵਕਤ ਮੋਹ ਰੂਪੀ ਵਾਸ਼ਨਾ ਰੂਪੀ ਫਾਹੀ ਵਿੱਚ ਫਸੀ ਹੋਈ ਆ, ਉਹ ਸਾ ਕਹੀਏ ਉਹ ਜਗਿਆਸੂ ਰੂਪ ਧਨ ਇਸਤਰੀ ਤੁਰੀਆ ਪਦ ਰੂਪੀ ਮਹਿਲ ਅਸਥਾਨ ਨੂੰ ਨਹੀਂ ਪਾ ਸਕਦੀ। ਨਾਨਕ ਆਪੇ ਆਪ ਪਛਾਣੈ ਗੁਰਮੁਖ ਸਹਿਜ ਸਮਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਨੇ ਗੁਰਾਂ ਦੇ ਉਪਦੇਸ਼ ਦੁਆਰਾ ਨਾਮ ਦੀ ਕਮਾਈ ਕਰਕੇ ਆਪੇ ਆਪਣੇ ਅੰਤঃਕਰਨ ਦੇ ਅੰਦਰ ਆਪ ਸੱਚ ਸਰੂਪ ਨੂੰ ਪਛਾਣਿਆ ਹੈ, ਸਰੂਪ ਦੇ ਗਿਆਨ ਕਰਕੇ ਤੁੰਗ ਪਦ ਦੇ ਲਖ ਅਰਥ ਦੁਆਰਾ ਤਤ ਪਦ ਦੇ ਲਖ ਅਰਥ ਨੂੰ ਪਛਾਣਿਆ ਹੈ, ਉਹ ਜਗਿਆਸੂ ਰੂਪ ਗੁਰਮੁਖ ਇਸਤਰੀ ਸ਼ਾਂਤੀ ਸੁਭਾਅ ਨੂੰ ਧਾਰ ਕੇ ਸੱਚ ਸਰੂਪ ਵਿੱਚ ਸਮਾ ਜਾਂਦੀ, ਅਭੇਦ ਹੋ ਜਾਂਦੀ ਹੈ। ਧਨ ਸੁਹਾਗਣ ਨਾਰ ਜਿਨ ਪਿਰ ਜਾਣਿਆ ਜੀਉ। ਉਹ ਸੁਹਾਗਣ ਸੁਹਾਗਵੰਤੀ ਜਗਿਆਸੂ ਰੂਪ ਨਾਰ ਇਸਤਰੀ ਧੰਨਤਾ ਦੇ ਯੋਗ ਹੈ। ਪਾਤਸ਼ਾਹ ਫਰਮਾਉਂਦੇ ਜਿਸ ਨੇ ਆਪਣੇ ਜੀਉ ਹਿਰਦੇ ਅੰਦਰ ਪਿਰ ਪਤੀ ਪਰਮੇਸ਼ਰ ਨੂੰ ਜਾਣ ਲਿਆ ਹੈ। ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ। ਜੋ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਕੂੜਿਆਰ ਝੂਠ ਨੂੰ ਧਾਰਨ ਕਰਨ ਵਾਲੀ ਹੈ, ਉਹ ਧੂਣੀਆਂ ਤਾਪਣੀਆਂ ਛਿਲੇ ਕੱਢਣੇ ਆਦਿ ਦਿਖਾਵੇ ਵਾਲੇ ਝੂਠੇ ਕਰਮ ਹੀ ਕਮਾਉਂਦੀ ਹੈ ਜੀ। ਹਰ ਭਗਤ ਸੁਹਾਵੀ ਸਾਚੇ ਭਾਵੀ ਪਾਇ ਭਗਤ ਪ੍ਰਭ ਰਾਤੀ। ਜੋ ਮਹਾਤਮਾ ਰੂਪ ਸਖੀ ਪਰਮੇਸ਼ਰ ਦੀ ਭਗਤੀ ਕਰਕੇ ਲੋਕ ਪਰਲੋਕ ਵਿੱਚ ਸੁਹਾਵੀ ਸ਼ੋਭਨੀਕ ਹੋਈ ਹੈ ਤੇ ਹਰ ਵਕਤ ਮਨ ਬਾਣੀ ਸਰੀਰ ਕਰਕੇ ਪ੍ਰਭ waheguru ਦੀ ਪਾਏ ਪ੍ਰੇਮਾ ਭਗਤੀ ਵਿੱਚ ਰੰਗੀ ਰਹਿੰਦੀ ਹੈ, ਉਹ ਸੱਚੇ ਅਕਾਲ ਪੁਰਖ ਨੂੰ ਪਾਉਂਦੀ ਹੈ। ਪਿਰ ਰਲੀਆਲਾ ਜੋਬਨ ਬਾਲਾ ਤਿਸ ਰਾਵੇ ਰੰਗ ਰਾਤੀ। ਜੋ ਪਿਰ ਪਤੀ ਪਰਮੇਸ਼ਰ ਰਲੀਆਲਾ ਖੁਸ਼ੀਆਂ ਦੇ ਦੇਣ ਵਾਲਾ ਤੇ ਸ਼ੌਕ ਅਵਸਥਾ ਰੂਪ ਜਵਾਨੀ ਨੂੰ ਦੇਣ ਵਾਲਾ, ਜੋ ਪਿਰ ਪਤੀ ਪਰਮੇਸ਼ਰ ਬਾਲਾ ਵੱਡੇ ਜੋਬਨ ਤੇ ਖੁਸ਼ੀਆਂ ਦੇਣ ਵਾਲਾ ਹੈ, ਜਿਸ ਦੀ ਬਿਰਤੀ ਉਸ waheguru ਦੇ ਪ੍ਰੇਮ ਰੰਗ ਵਿੱਚ ਰੱਤੀ ਰਹਿੰਦੀ ਹੈ, ਉਹ ਉਸ ਦੇ ਆਨੰਦ ਨੂੰ ਰਾਵੇ ਕਹੀਏ ਮਾਣਦੀ ਹੈ। ਗੁਰ ਸ਼ਬਦ ਵਿਗਾਸੀ ਸਹੁ ਰਾਵਾਸੀ ਫਲ ਪਾਇਆ ਗੁਣਕਾਰੀ। ਜਿਸ ਜਗਿਆਸੂ ਰੂਪ ਇਸਤਰੀ ਦੀ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਬਿਰਤੀ ਵਿਗਾਸੀ ਪ੍ਰਸੰਨਤਾ ਦੇ ਸਹਿਤ ਹੋ ਗਈ ਹੈ, ਖਿੜ ਗਈ ਹੈ, ਉਹ ਸਹੁ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਹਵਾਸੀ ਮਾਣਦੀ ਹੈ ਅਤੇ ਉਸਨੇ ਗੁਣਕਾਰੀ ਉਪਕਾਰੀ ਸਤਿਗੁਰਾਂ ਦੁਆਰਾ ਸਤ ਸਰੂਪ ਦੀ ਪ੍ਰਾਪਤੀ ਦੇ ਬ੍ਰਹਮਾਨੰਦ ਰੂਪੀ ਫਲ ਨੂੰ ਪਾ ਲਿਆ ਹੈ। ਨਾਨਕ ਸਾਚ ਮਿਲੈ ਵਡਿਆਈ, ਪਿਰ ਘਰ ਸੋਹੈ ਨਾਰੀ। ਪਾਤਸ਼ਾਹ ਫਰਮਾਉਂਦੇ, ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਸ ਨੂੰ ਸੱਚ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਮਿਲੀ ਹੈ, ਉਹ ਜਗਿਆਸੂ ਰੂਪ ਨਾਰੀ ਇਸਤਰੀ ਆਪਣੇ ਹਿਰਦੇ ਵਿੱਚੋਂ ਵਿਕਾਰਾਂ ਨੂੰ ਮੇਟ ਕੇ ਪਿਰ ਪਤੀ ਪਰਮੇਸ਼ਰ ਦੇ ਸਰੂਪ ਰੂਪੀ ਘਰ ਵਿੱਚ ਸ਼ੋਭਦੀ ਆ। ਆਭਾਸ ਬਿਰਤੀ ਸਾਖੀ ਚੇਤਨ ਦੀ ਨਾਰੀ ਇਸਤਰੀ ਬਣ ਕੇ ਉਸੇ ਦਾ ਸਰੂਪ ਹੋ ਕੇ ਲੋਕ ਪਰਲੋਕ ਵਿੱਚ ਸ਼ੋਭਾ ਪਾਉਂਦੀ ਹੈ। waheguru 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 ji ਕਾ Khalsa, waheguru ਜੀ ਕੀ ਫਤਿਹ।